ਦੁਨੀਆ ਭਰ ਵਿੱਚ ਸਿੱਖਾਂ ਵਿਚਾਲੇ ਚਰਚਾ ਦਾ ਵਿਸ਼ਾ ਬਣੇ ਸਰਬੱਤ ਖਾਲਸਾ ਨੇ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬੁਰੀ ਤਰ੍ਹਾਂ ਡਰਾ ਦਿੱਤਾ ਹੈ। ਡਿਪਟੀ ਸੀਐਮ ਸੁਖਬੀਰ ਬਾਦਲ ਨੇ ਦਸ ਨਵੰਬਰ ਨੂੰ ਬੁਲਾਏ ਗਏ ਸਰਬੱਤ ਖਾਲਸਾ ਨੂੰ ਨਕਾਰਦੇ ਹੋਏ ਕਿਹਾ ਕਿ ਸਿੱਖੀ ਪਰੰਪਰਾ ਨੂੰ ਅਣਗੌਲਿਆ ਕੀਤਾ ਗਿਆ ਹੈ। ਉਹਨਾਂ ਕਾਂਗਰਸ ਤੇ ਵਾਰ ਕਰਦੇ ਹੋਏ ਕਿਹਾ ਕਿ ਸਿਆਸੀ ਮੰਤਵ ਪੂਰੇ ਕਰਨ ਲਈ ਕਾਂਗਰਸ ਨੇ ਸਾਰਾ ਖੇਡ ਖੇਡਿਆ।
ਇਲੈਕਸ਼ਨ ਪਿਆਰ ਮੁਹੱਬਤ ਨਾਲ ਲੋਕਾਂ ਦਾ ਦਿਲ ਜਿੱਤ ਕੇ ਜਿੱਤੇ ਜਾਂਦੇ ਆ, ਲੋਕਾਂ ਨੂੰ ਡਿਵਾਈਡ ਕਰਕੇ, ਕੌਮ ਨੂੰ ਡਿਵਾਈਡ ਕਰਕੇ, ਕੌਮ ਤੇ ਹਮਲਾ ਕਰਕੇ। ਹੁਣ ਤਾਂ ਕੋਈ ਗੱਲ ਹੀ ਨਹੀਂ ਰਹੀ, ਸਾਰਾ ਗੱਲ ਸਾਹਮਣੇ ਆ ਗਈ ਕਿ ਕਾਂਗਰਸ ਦੇ ਦੋ, ਇੱਕ ਐਮਐਲਏ, ਇੱਕ ਉਹਨਾਂ ਦਾ ਹਲਕਾ ਇੰਚਾਰਜ ਤਾਂ ਸਟੇਜ ਤੇ ਹੀ ਆ ਗਏ। ਜਿੰਨੇ ਮਾਝੇ ਦੇ ਕਾਂਗਰਸ ਦੇ ਐਮਐਲਏ ਸਾਰਿਆਂ ਨੇ, ਤੇ ਖਾਸ ਕਰਕੇ ਨਾਲ ਦੇ ਫਿਰੋਜ਼ਪੁਰ ਦੇ ਸਾਰੇ ਐਮਐਲਏ ਤੇ ਇਹਨਾਂ ਲੋਕਾਂ ਨੇ ਇੱਥੇ ਗੱਡੇ ਗੱਡੀਆਂ ਭੇਜੀਆਂ। ਉਹਨਾਂ ਮਕਸਦ ਇੱਕੋ ਇੱਕ ਸੀ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਸ਼ੋਅ ਕਰਨ ਕੀਤਾ ਜਾਏ। ਤੁਹਾਡੇ ਕੋਲੇ ਅਗਲੇ ਦਿਨਾਂ 'ਚ ਕਈ ਪ੍ਰੂਫ ਆਉਣਗੇ। ਜਿਹੜੀ ਆ ਇਹਨਾਂ ਨੇ ਮਤੇ ਪਾਸ ਕੀਤੇ ਆ, ਜਿਹੜੇ ਕਹਿੰਦੇ ਆ ਸੋਵਰ ਕਾਂਗਰਸ ਦਾ Sarbat Khalsa, ਸਾਰਾ ਕਾਂਗਰਸ ਦਾ Sarbat Khalsa ਕੱਲਾ ਬਾਦਲ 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 ਤੇ ਅਕਾਲੀ ਦਲ ਦੇ ਖਿਲਾਫ। ਕੀ ਉਹਨਾਂ ਨੇ ਕਾਂਗਰਸ ਦੇ ਖਿਲਾਫ ਕੋਈ ਮਤਾ ਪੇਸ਼ ਕੀਤਾ? ਕੀ ਉਹਨਾਂ ਨੇ ਚੁਰਾਸੀ ਦੇ ਕਤਲੇਆਮ ਦੇ ਖਿਲਾਫ ਕੋਈ ਮਤਾ ਪੇਸ਼ ਕੀਤਾ? ਕੀ ਉਹਨਾਂ ਦੋਸ਼ੀਆਂ ਨੂੰ ਫੜਨ ਦੇ ਖਿਲਾਫ ਮਤਾ ਪੇਸ਼ ਕੀਤਾ? ਕਿਉਂਕਿ ਉਹਨਾਂ ਦਾ ਕਾਂਗਰਸ ਨਾਲ ਮਿਲੇ ਸੀ।
ਬੰਦੀ ਛੋੜ ਦਿਹਾੜੇ ਤੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਅਕਾਲ ਤਖਤ ਤੋਂ ਦੋ ਜਥੇਦਾਰਾਂ ਨੇ ਕੌਮ ਨੂੰ ਸੰਦੇਸ਼ ਦਿੱਤਾ ਹੋਵੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੇ ਸਰਬੱਤ ਖਾਲਸਾ 'ਚ ਐਲਾਨੇ ਗਏ ਕਾਰਜਕਾਰੀ ਜਥੇਦਾਰ ਧਿਆਨ ਸਿੰਘ ਮੰਡ ਨੇ ਵੀ ਕੌਮ ਦੇ ਨਾਮ ਸੰਦੇਸ਼ ਦਿੱਤਾ। ਹਾਲਾਤ ਇੰਨੇ ਵਿਗੜੇ ਕਿ ਸ਼ਰੇਆਮ ਤਲਵਾਰਾਂ ਲਹਿਰਾਈਆਂ ਗਈਆਂ। ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਦਾ ਅਮਨ ਚੈਨ ਖਰਾਬ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਆ ਜਿਹੜੇ ਲੋਕ ਆਏ ਐ, ਉਹ ਸਹੀ ਮਾਇਨੇ ਤੇ ਸਿੱਖ ਨਹੀਂ ਹੈ। ਉਹ ਲੋਕ ਹੈ ਜਿਨ੍ਹਾਂ ਨੇ ਸਿੱਖੀ ਪ੍ਰਤੀ ਚਿਹਰਾ ਸਿੱਖੀ ਦਾ ਬਣਾਇਆ, ਪਰ ਅੰਦਰ ਸਿੱਖੀ ਦੇ ਸਭ ਤੋਂ ਵੱਡੇ ਦੁਸ਼ਮਣ ਹੈ। ਇਹਨਾਂ ਨੂੰ ਕੋਈ ਪਿਆਰ ਨਹੀਂ ਸਿੱਖੀ ਨਾਲ। ਆ ਉਹ ਲੋਕ ਹੈ ਜਿਨ੍ਹਾਂ ਦੀ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਦਿਲ 'ਚ ਦਰਦ ਵੀ ਨਹੀਂ, ਜਿਹੜੇ ਦਰਬਾਰ ਸਾਹਿਬ ਦੇ ਦਰਵਾਜ਼ਿਆਂ ਤੇ, ਦਰਸ਼ਨੀ ਡਿਉਢੀ ਦੇ ਦਰਵਾਜ਼ਿਆਂ ਤੇ ਲੱਤਾਂ ਮਾਰਨ, ਕਿਰਪਾਨਾਂ ਕੱਢਣ, ਨਾਰੇ ਲਾਉਣ। ਆ ਗੁਰੂ ਘਰ ਹੈ, ਇੱਥੇ ਪਾਠ ਪੂਜਾ ਹੁੰਦੀ ਹੈ, ਇੱਥੇ ਬਦਮਾਸ਼ੀ ਨਹੀਂ ਹੁੰਦੀ। ਸੋ ਆ ਜਿਹੜਾ ਕੰਮ ਕੀਤਾ ਗਿਆ ਆ, ਉਹ ਸਿੱਖ ਪੰਥ ਦੇ ਦੋਖੀਆਂ ਨੇ ਕੀਤਾ ਗਿਆ। ਇਹਨਾਂ ਦੇ ਦਰਦ ਨਹੀਂ ਸਿੱਖੀ ਦਾ। ਇਹਨਾਂ ਨੂੰ ਤਾਰਾਂ ਬਾਹਰੋਂ ਖੜਕ ਰਹੀਆਂ, ਨਾਲ ਦੇ ਸੂਬਿਆਂ 'ਚੋਂ ਖੜਕ, ਦੇਸ਼ਾਂ 'ਚੋਂ ਖੜਕ ਰਹੀਆਂ। ਉਹ ਚਾਹੁੰਦੇ ਆ ਕਿ ਆਪਣੀ ਪੰਜਾਬ ਦੀ ਅਮਨ ਸ਼ਾਂਤੀ ਭੰਗ ਕੀਤੀ ਜਾਏ। ਉਹ ਅਸੀਂ ਕਿਸੇ ਹਾਲ 'ਚ ਨਹੀਂ ਹੋਣ ਦੇਵਾਂਗੇ।
ਦਸ ਨਵੰਬਰ ਨੂੰ ਸੱਦੇ ਗਏ ਸਰਬੱਤ ਖਾਲਸਾ 'ਚ ਪੰਜਾਬ ਦੇ ਤਿੰਨਾਂ ਤਖਤਾਂ ਦੇ ਜਥੇਦਾਰਾਂ ਨੂੰ ਬਦਲ ਕੇ ਨਵੇਂ ਜਥੇਦਾਰ ਐਲਾਨੇ ਗਏ। ਪੁਲਿਸ ਨੇ ਕੁਝ ਘੰਟਿਆਂ ਅੰਦਰ ਹੀ ਦਾਦੂਵਾਲ, ਅਜਨਾਲਾ ਤੇ ਮੰਡ ਨੂੰ ਗ੍ਰਿਫਤਾਰ ਕਰ ਲਿਆ। ਸੁਖਬੀਰ ਬਾਦਲ ਨੇ ਇਹਨਾਂ ਜਥੇਦਾਰਾਂ ਦੀ ਨਿਯੁਕਤੀ ਦੀ ਵਿਰੋਧਤਾ ਕੀਤੀ ਹੈ, ਪਰ ਨੱਬੇ ਦੇ ਦਹਾਕੇ 'ਚ ਜੇਲ੍ਹ 'ਚੋਂ ਰਿਹਾ ਹੋਏ ਭਾਈ ਰਣਜੀਤ ਸਿੰਘ ਨੂੰ ਉਹਨਾਂ ਦੀ ਹੀ ਪਾਰਟੀ ਵੱਲੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਉਣ ਦੇ ਸਵਾਲ ਤੇ ਸੁਖਬੀਰ ਬਾਦਲ ਇਸ ਸਵਾਲ ਨੂੰ ਟਾਲਦੇ ਨਜ਼ਰ ਆਏ।
ਜਿਨ੍ਹਾਂ ਨੇ ਕਤਲੇਆਮ ਕੀਤਾ ਹੈ, ਜਿਨ੍ਹਾਂ ਨੇ ਕੇਸ ਹੈਗੇ, ਹਰ ਕਿਸਮ ਦੇ ਕੇਸ ਹੈ, ਕੀ ਉਹ ਆਪਣੇ ਸਿੱਖ ਕੌਮ ਨੂੰ ਦਿਸ਼ਾ ਦੇ ਸਕਦੇ ਹੈ? ਕੀ ਉਹ ਆਪਣੇ ਸਿੱਖ ਕੌਮ ਨੂੰ ਅੱਗੇ ਲਿਜਾ ਸਕਦੇ ਹੈ?
ਲੇਕਿਨ ਭਾਈ ਰਣਜੀਤ ਸਿੰਘ ਹੋਰਾਂ ਨੂੰ ਐਸਜੀਪੀਸੀ ਔਰ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਅਹ, ਥਾਪਿਆ ਸੀ ਜਥੇਦਾਰ ਔਰ ਉਦੋਂ ਮੰਨਿਆ ਵੀ ਗਿਆ ਸੀ।
ਐਸਜੀਪੀਸੀ ਨੇ ਲਾਇਆ ਸੀ ਤੇ ਐਸਜੀਪੀਸੀ ਅਕਾਲੀ ਦਲ ਨੇ ਲਾਇਆ ਸੀ।
ਦੋ ਹਜ਼ਾਰ ਸਤਾਰਾਂ 'ਚ ਹੋਣ ਵਾਲੀਆਂ ਚੋਣਾਂ ਵਿੱਚ Sarbat Khalsa ਨੇ ਸਿਆਸੀ ਤਸਵੀਰ ਵੀ ਕਿਤੇ ਨਾ ਕਿਤੇ ਤੈਅ ਕੀਤੀ ਹੈ। ਅਕਾਲੀ ਦਲ ਵੱਲੋਂ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਅਤੇ ਸੀਨੀਅਰ ਲੀਡਰਸ਼ਿਪ ਦੀ ਬੇਚੈਨੀ ਸਾਫ਼ ਤੌਰ ਤੇ ਇਸ ਦੀ ਗਵਾਹੀ ਭਰਦੀ ਹੈ।
Sarbat Khalsa ਇੱਕ ਮਰਿਆਦਾ ਹੈ, ਖੇਤਾਂ 'ਚ ਨਹੀਂ ਹੋ ਸਕਦੀ। ਇਹਦਾ ਮਤਲਬ ਹਰ ਪਿੰਡ ਵਿੱਚ ਹਰ ਪਿੰਡ ਵਿੱਚ ਇੱਕ ਸਰਪੰਚ Sarbat Khalsa ਬੁਲਾ ਲਿਆ ਕਰੂ ਪਿੰਡ ਦਾ ਹੈ।
ਸਰ, ਸਾਹਮਣੇ ਵੇਖ।
ਹਰ ਮੁਹੱਲਾ ਆਪਣਾ Sarbat Khalsa ਬੁਲਾ ਲਿਆ ਕਰੂ ਆਪਣੇ ਮੁਹੱਲੇ ਦਾ। ਹਰ ਵਾਰਡ ਦਾ ਐਮਸੀ Sarbat Khalsa ਦਾ ਨਾਮ ਲੈ ਕੇ ਐਮਸੀ ਬੁਲਾ ਲਿਆ ਕਰੂਗਾ ਤੇ ਫੈਸਲਾ ਕਰ ਦਿਆ ਕਰੂਗਾ, ਇੱਥੋਂ ਦਾ ਮੇਅਰ ਕੱਢ ਦਿਓ, Sarbat Khalsa ਦਾ ਫੈਸਲਾ ਹੋ ਗਿਆ ਹੈ। ਇਹਦਾ ਮਤਲਬ ਹਰ ਪਾਰਟੀ ਆਪਣਾ ਕੱਢ ਲਿਆ ਕਰੂਗਾ, ਇੱਥੋਂ ਦਾ ਮੁੱਖ ਮੰਤਰੀ ਕੱਢ ਦਿਓ, Sarbat Khalsa ਦਾ ਫੈਸਲਾ ਹੋ ਗਿਆ। ਯਾਰ, ਕੋਈ ਮਰਿਆਦਾ ਕੌਮ ਦੀ, ਸਿੱਖ ਕੌਮ ਦੀ। ਤੁਸੀਂ ਸਿੱਖ ਹੋ, ਕੋਈ ਐ ਤੁਸੀਂ ਤੁਸੀਂ ਸੋਚਦੇ ਹੋ ਕਿ ਐ ਹੋ ਸਕਦਾ?
ਬਾਦਲ ਸਾਹਿਬ, ਪਰ ਜਿਹੜੇ ਜਿਹੜੇ
ਜੋ ਪ੍ਰੈਸ ਵਾਲੇ ਉਹ ਕਹਿੰਦੇ, ਇਹ ਪ੍ਰੈਸ ਵਾਲੇ ਇੱਕ ਅਖਬਾਰ ਵਾਲਾ ਕਹਿ ਦੂਗਾ Sarbat Khalsa ਬਣਾ ਲਿਆ, ਦੂਜੇ ਅਖਬਾਰ ਨੂੰ ਬੈਨ ਕਰ ਦਿਓ।
ਬਾਦਲ ਸਾਹਿਬ, Sarbat Khalsa ਦੇ ਜਿਹੜੇ ਆਰਗੇਨਾਈਜ਼ਰ ਨੇ, ਇੱਕ ਮਿੰਟ, ਉਹ ਖੁਦ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਪਿੱਛੇ।
Thank you.